ਆ ਲੀਡਰੂ ਪਖੰਡ ਨਾ ਕਰੋ ਅੱਜ ਡੰਦੇਵਾਲ ਸਾਹਿਬ ਆਪਣੀ ਜਾਨ ਨਾਲ ਖੇਡ ਰਹੇ ਆ ਤੁਸੀਂ ਮਖੌਲ ਫੋਟੋਆਂ ਖਚਾਉਣ ਰੋਜ਼ ਤੁਸੀਂ ਜਾਣਦੇ ਹੋ ਜੇ ਮਾੜੀ ਜੀ ਵੀ ਤੁਹਾਡੇ ਚ ਗੈਰਤ ਆ ਜੇ ਤੁਸੀਂ ਆਪਣੇ ਨੂੰ ਲੀਡਰ ਕਹਾਉਨੇ ਹੋ ਜੇ ਤੁਸੀਂ ਕਹਿੰਦੇ ਹੋ ਅਸੀਂ ਆਪੋਜੀਸ਼ਨ ਦੇ ਲੀਡਰ ਆ ਤਾਂ ਬੈਠੋ ਤਾਂ ਜਿਹੜਾ ਇਸ ਠੰਡ ਚ ਸੜਕ ਤੇ ਤੁਸੀਂ ਇੱਕ ਫੋਟੋ ਕਲਿੱਕ ਕਰਾ ਕੇ ਆਪਣੇ ਬੰਦੇ ਨੂੰ ਨਾਲ ਲਿਜਾ ਕੇ ਮੋਬਾਈਲ ਚ ਫੋਟੋ ਖਚਾਉਨੇ ਹੋ ਤੇ ਆ ਕੇ ਚੁੱਪ ਕਰਕੇ ਉਹਨੂੰ ਵੀਡੀਓ ਚ ਪਾ ਦਿੰਦੇ ਨਾ ਤੁਸੀਂ ਪਹਿਲਾਂ ਜਦੋਂ ਧਰਨਾ ਸੀ ਨਾ ਉਦੋਂ ਤੁਹਾਡੇ ਚ ਕੋਈ ਕਿਸੇ ਚ ਹਿੰਮਤ ਪਈ ਇੱਕ ਦਿਨ ਵੀ ਧਰਨੇ 'ਚ ਬੈਠਣ ਦੀ ਧੋਖੜਦਲ ਗੱਲ ਹੀ ਛੱਡੋ ਇਹ ਮਾਨ ਫਕਰ ਆ ਸਾਨੂੰ ਵੀ ਅਸੀਂ ਬੈਠਦੇ ਸਵਾ ਸਾਲ ਕਿਸਾਨਾਂ ਦੇ ਹੱਕ 'ਚ ਅੰਦਰ ਤਾਂ ਸਾਨੂੰ ਪਤਾ ਨਾ ਵੀ ਅਸੀਂ ਕਿਸਾਨਾਂ ਦੇ ਹੱਕ 'ਚ ਖੜੇ ਅੱਗੇ ਵੀ ਖੜਾਂਗੇ ਪਰ ਤੁਹਾਡਾ ਜਿਹੜਾ ਆ ਤੁਸੀਂ ਤਮਾਸ਼ਾ ਕਰ ਰਹੇ ਹੋ ਨਾ ਕਿ ਤੁਹਾਡੇ ਕਾਂਗਰਸ ਪਾਰਟੀ ਆਮ ਆਦਮੀ ਪਾਰਟੀ ਜੇ ਮਾੜੀ ਜੀ ਵੀ ਤੁਹਾਡੇ ਚ ਗੈਰਤ ਆ ਤਾਂ ਬੈਠੋ ਮਰਨ ਵਰਤੇ ਬਰਾਬਰ ਆਹ ਲੀਡਰ ਨੂੰ ਪਖੰਡ ਨਾ ਕਰੋ ਅੱਜ ਡੰਦੇਵਾਲ ਸਾਹਿਬ ਆਪਣੀ ਜਾਨ ਨਾਲ ਖੇਡ ਰਹੇ ਆ ਤੁਸੀਂ ਮਖੌਲ ਫੋਟੋਆਂ ਖਚਾਉਣ ਰੋਜ਼ ਤੁਸੀਂ ਜਾਣਦੇ ਹੋ ਜੇ ਮਾੜੀ ਜੀ ਵੀ ਤੁਹਾਡੇ ਚ ਗੈਰਤ ਆ ਜੇ ਤੁਸੀਂ ਆਪਣੇ ਆਪ ਨੂੰ ਲੀਡਰ ਕਹਾਉਨੇ ਹੋ ਜੇ ਤੁਸੀਂ ਕਹਿੰਦੇ ਹੋ ਅਸੀਂ ਆਪੋਜੀਸ਼ਨ ਦੇ ਲੀਡਰ ਆ ਤਾਂ ਬੈਠੋ ਤਾਂ ਜਰਾ ਇਸ ਥੰਡ ਵਿੱਚ ਸੜਕ ਤੇ ਕੁਜ਼ੀਆ ਕਿ ਫੋਟੋ ਕਲਿੱਕ ਕਰਾ ਕੇ ਆਪਣੇ ਬੰਦੇ ਨੂੰ ਨਾਲ ਲਿਜਾ ਕੇ ਮੋਬਾਈਲ 'ਚ ਫੋਟੋ ਖਚਾਣੇ ਹੋ ਤੇ ਆ ਕੇ ਚੁੱਪ ਕਰਕੇ ਉਹਨੂੰ ਵੀਡੀਓ 'ਚ ਪਾ ਦਿੰਦੇ ਆ ਨਾ ਤੁਸੀਂ ਪਹਿਲਾਂ ਜਦੋਂ ਧਰਨਾ ਸੀ ਨਾ ਉਦੋਂ ਤੁਹਾਡੇ 'ਚ ਕੋਈ ਕਿਸੇ 'ਚ ਹਿੰਮਤ ਪਈ ਇੱਕ ਦਿਨ ਵੀ ਧਰਨੇ 'ਤੇ ਬੈਠਣ ਦੀ ਧੋਖੜ ਤਾਂ ਗੱਲ ਹੀ ਛੱਡੋ ਇਹ ਮਾਨ ਫਕਰ ਆ ਸਾਨੂੰ ਵੀ ਅਸੀਂ ਬੈਠਦੇ ਸਮਾਂ ਸਾਲ ਕਿਸਾਨਾਂ ਦੇ ਹੱਕ 'ਚ ਅੰਦਰ ਤਾਂ ਸਾਨੂੰ ਪਤਾ ਨਾ ਵੀ ਅਸੀਂ ਕਿਸਾਨਾਂ ਦੇ ਹੱਕ 'ਚ ਖੜੇ ਅੱਗੇ ਵੀ ਖੜਾਂਗੇ ਪਰ ਤੁਹਾਡਾ ਜਿਹੜਾ ਆ ਤੁਸੀਂ ਤਮਾਸ਼ਾ ਕਰ ਰਹੇ ਹੋ ਨਾ ਜੇ ਤੁਹਾਡੇ ਕਾਂਗਰਸ ਪਾਰਟੀ ਆਮ ਆਦਮੀ ਪਾਰਟੀ ਜੇ ਮਾੜੀ ਜੀ ਵੀ ਤੁਹਾਡੇ ਚ ਗੈਰਤ ਆ ਤਾਂ ਬੈਠੋ ਮਰਨ ਵਰਤੇ ਬਰਾਬਰ ਆ ਲੀਡਰ ਨੂੰ ਪਖੰਡ ਨਾ ਕਰੋ ਅੱਜ ਡੰਦੇਵਾਲ ਸਾਹਿਬ ਆਪਣੀ ਜਾਨ ਨਾਲ ਖੇਡ ਰਹੇ ਆ ਤੁਸੀਂ ਮਖੌਲ ਫੋਟੋਆਂ ਖਿਚਾਉਣ ਰੋਜ਼ ਤੁਸੀਂ ਜਾਣਦੇ ਹੋ ਜੇ ਮਾੜੀ ਜੀ ਵੀ ਤੁਹਾਡੇ ਚ ਗੈਰਤ ਆ ਜੇ ਤੁਸੀਂ ਆਪਣੇ ਨੂੰ ਲੀਡਰ ਕਹਾਉਨੇ ਹੋ ਜੇ ਤੁਸੀਂ ਕਹਿੰਦੇ ਹੋ ਅਸੀਂ ਆਪੋਜੀਸ਼ਨ ਦੇ ਲੀਡਰ ਆ ਤਾਂ ਬੈਠੋ ਤਾਂ ਜਿਹੜਾ ਇਸ ਠੰਡ 'ਚ ਸੜਕ ਤੇ ਤੁਸੀਂ ਇੱਕ ਫੋਟੋ ਕਲਿੱਕ ਕਰਾ ਕੇ ਆਪਣੇ ਬੰਦੇ ਨੂੰ ਨਾਲ ਲਿਜਾ ਕੇ ਮੋਬਾਈਲ 'ਚ ਫੋਟੋ ਖਚਾਉਂਦੇ ਹੋ ਤੇ ਆ ਕੇ ਚੁੱਪ ਕਰਕੇ ਉਹਨੂੰ ਵੀਡੀਓ 'ਚ ਪਾ ਦਿੰਦੇ ਹੋ ਨਾ ਤੁਸੀਂ ਪਹਿਲਾਂ ਜਦੋਂ ਧਰਨਾ ਸੀ ਨਾ ਉਦੋਂ ਤੁਹਾਡੇ 'ਚ ਕੋਈ ਕਿਸੇ 'ਚ ਹਿੰਮਤ ਪਈ ਇੱਕ ਦਿਨ ਵੀ ਧਰਨੇ 'ਚ ਬੈਠਣ ਦੀ ਧੋਖੜਦਾਲ ਗੱਲ ਹੀ ਛੱਡੋ ਇਹ ਮਾਨ ਫਕਰ ਆ ਸਾਨੂੰ ਵੀ ਅਸੀਂ ਬੈਠਦੇ ਸਮਾਜ ਸਾਲ ਕਿਸਾਨਾਂ ਦੇ ਹੱਕ ਚ ਅੰਦਰ ਤਾਂ ਸਾਨੂੰ ਪਤਾ ਹੈ ਵੀ ਅਸੀਂ ਕਿਸਾਨਾਂ ਦੇ ਹੱਕ ਚ ਖੜੇ ਅੱਗੇ ਵੀ ਖੜਾਂਗੇ ਪਰ ਤੁਹਾਡਾ ਜਿਹੜਾ ਆ ਤੁਸੀਂ ਤਮਾਸ਼ਾ ਕਰ ਰਹੇ ਹੋ ਨਾ ਜੇ ਤੁਹਾਡੇ ਕਾਂਗਰਸ ਪਾਰਟੀ ਭਾਗ ਆਦਮੀ ਪਾਰਟੀ ਜੇ ਮਾੜੀ ਜੀ ਵੀ ਤੁਹਾਡੇ ਚ ਗੈਰਤ ਆ ਤਾਂ ਬੈਠੋ ਮਰਨ ਵਰਤੇ ਬਰਾਬਰ